ਹਲਕਾ ਭੋਆ ਦੀ ਪੰਚਾਇਤ ਡੇਰਾ ਬਾਬਾ ਬਸੰਤ ਪੁਰੀ ਵੱਲੋਂ ਇੱਕ ਪੰਚਾਇਤੀ ਕ੍ਰਿਕਟ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਜਿਹੜੀ ਅਗਵਾਈ ਜਿਹੜੀ ਹੈ ਉਸ ਦੇ ਸਰਪੰਚ ਕਰਨਜੀਤ ਸਿੰਘ ਹੋਣਾ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਜਿਹੜੇ ਨੇ ਮੁੱਖ ਮਹਿਮਾਨ ਵਜੋਂ ਇਸ ਟੂਰਨਾਮੈਂਟ ਦੇ ਵਿੱਚ ਪਹੁੰਚੇ ਤੇ ਉਹਨਾਂ ਵੱਲੋਂ ਖਿਡਾਰੀਆਂ ਦਾ ਜਿਹੜਾ ਹੌਸਲਾ ਵਧਾਇਆ ਗਿਆ। ਉਹਨਾਂ ਵੱਲੋਂ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਖੇਡਾਂ ਨੂੰ ਪ੍ਰਫੁੱਲਿਤ ਕਰ ਰਹੀ ਹੈ, ਇਸ ਕਰਕੇ ਉਹਨਾਂ ਵੱਲੋਂ ਅਹ, ਜਿਹੜੀ ਇਸ ਗਰੋ- ਉਸ ਪਿੰਡ ਦੀ ਗਰਾਊਂਡ ਵਾਸਤੇ ਦਸ ਲੱਖ ਰੁਪਈਆ ਦੇਣ ਦਾ ਐਲਾਨ ਵੀ ਕੀਤਾ ਗਿਆ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਮੈਂਬਰ ਪੰਚਾਇਤਾਂ ਦੇ ਨਾਲ ਔਰ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਟੂਰਨਾਮੈਂਟ ਦੇ ਦੌਰਾਨ।
ਸਭ ਤੋਂ ਪਹਿਲਾਂ ਤਾਂ ਅ, ਗ੍ਰਾਮ ਪੰਚਾਇਤ ਡੇਰਾ ਬਾਬਾ ਬਸੰਤ ਪੁਰੀ ਨੂੰ ਅ, ਮੁਬਾਰਕਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਸ਼ਾਨਦਾਰ ਉਦਮ ਕੀਤਾ। ਸੋ ਇਹ ਪਹਿਲਾ ਅ, ਕ੍ਰਿਕਟ ਟੂਰਨਾਮੈਂਟ ਕਰਾ ਰਹੇ ਆ। ਸੋ ਇਹ ਅੱਜ ਦਾ ਦਿਨ ਇਤਿਹਾਸਕ ਤੌਰ ਤੇ ਇਸ ਨਗਰ ਲਈ, ਪੰਚਾਇਤ ਲਈ ਵੀ ਮੈਂ ਸਮਝਦਾ ਕਿ ਯਾਦਗਾਰੀ ਰਹੇਗਾ ਕਿ ਅ, ਗ੍ਰਾਮ ਪੰਚਾਇਤ ਨੇ ਪਹਿਲਾ ਕ੍ਰਿਕਟ ਟੂਰਨਾਮੈਂਟ ਸ਼ੁਰੂ ਅੱਜ ਕਰਾਇਆ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਬੜਾ ਸ਼ਾਨਦਾਰ ਅ, ਬੱਚੇ ਖੇਡੇ ਆ। ਸੋ ਫਾਈਨਲ ਮੁਕਾਬਲਾ ਜਿਹੜਾ ਉਹ ਭਰਿਆਲ ਲੜੀ ਅ, ਆਪਣਾ ਅ, ਭੜੋਲੀ ਤੇ ਨਵੇਂ ਪਿੰਡ ਦੇ ਵਿੱਚ ਖੇਡਿਆ ਜਾ ਰਿਹਾ। ਸੋ ਅ, ਖੇਡ ਜਿੱਤਣੀ ਚਾਹੀਦੀ ਆ, ਕੋਈ ਵੀ ਟੀਮ ਜਿੱਤੇ। ਸੋ ਮੇਰੇ ਲਈ ਅ, ਇਸ ਮੌਕੇ ਤੇ ਹਾਜ਼ਰ ਹੋਣਾ ਹੋਰ ਵੀ ਖੁਸ਼ੀ ਵਾਲੀ ਗੱਲ ਹੈ। ਸੋ ਮੈਂ ਸਾਰੇ ਖਿਡਾਰੀਆਂ ਨੂੰ ਜ਼ਰੂਰ ਕਵਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਨੂੰ ਖੇਡਾਂ ਦੇ ਪੱਖ ਤੋਂ ਪ੍ਰਮੋਟ ਕਰਨ ਲਈ ਕੋਈ ਵੀ ਕਸਰ ਬਾਕੀ ਨਹੀਂ ਛੱਡ ਰਹੀ, ਚਾਹੇ ਉਹ ਖੇਡਾਂ ਵਤਨ ਪੰਜਾਬ ਦੀਆਂ ਹੋਣ, ਚਾਹੇ ਅ, ਦੂਜੀਆਂ ਖੇਡਾਂ ਹੋਣ। ਸੋ ਪਹਿਲੀ ਵਾਰ ਪੰਜਾਬ ਦੇ ਅੰਦਰ ਹੋ ਰਿਹਾ ਕਿ ਕਿਸੇ ਵੀ ਅ, ਖੇਡ ਦੇ ਵਿੱਚੋਂ ਜੇ ਕੋਈ ਬੱਚਾ ਇੰਟਰਨੈਸ਼ਨਲ, ਨੈਸ਼ਨਲ ਖੇਡ ਕੇ ਆ ਰਿਹਾ ਤੇ ਉਹਨੂੰ ਜਿਹੜਾ ਇਨਾਮ ਐਲਾਨਿਆ ਜਾਂਦਾ, ਉਹ ਉਸੇ ਵੇਲੇ ਸਰਕਾਰ ਦਿੰਦੀ ਹੈ ਜਦੋਂ ਉਹ ਆਪਣੇ ਪ੍ਰਦੇਸ਼ 'ਚ ਪਰਤਦਾ। ਸੋ ਨਹੀਂ ਤੇ ਕਈ ਕਈ ਸਾਲ ਬੀਤ ਜਾਂਦੇ ਸਨ, ਖਿਡਾਰੀਆਂ ਨੂੰ ਐਲਾਨੇ ਇਨਾਮ ਨਹੀਂ ਸਨ ਮਿਲਦੇ। ਸੋ ਅਠਾਰਾਂ ਕਰੋੜ ਰੁਪਈਆ ਸਰਕਾਰ ਨੇ ਜਿਹੜਾ ਆ ਉਹ ਖੇਡਾਂ ਵਤਨ ਪੰਜਾਬ ਦੀਆਂ ਦੇ ਰਾਹੀਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਾਇਆ। ਸੋ ਮੈਂ ਅੱਜ ਇਹ ਐਲਾਨ ਵੀ ਕਰਦਾ ਵੀ ਜਿਹੜਾ ਗਰਾਊਂਡ ਹੈ, ਜਿਹੜਾ ਮੱਲਿਆ ਸੀਗਾ ਕੁਝ ਵਿਅਕਤੀਆਂ ਵੱਲੋਂ।
ਅ, ਉਹ ਪੰਚਾਇਤ ਨੇ ਨਿਸ਼ਾਨਦੇਹੀ ਕਰਾ ਕੇ ਇਹਨੂੰ ਆਜ਼ਾਦ ਕਰਾਇਆ। ਇਹ ਵੀ ਇੱਕ ਪੰਚਾਇਤ ਨੂੰ ਮੈਂ ਸਮਝਦਾ ਵੀ ਅ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਚੰਗਾ ਕੰਮ ਇਹਨਾਂ ਨੇ ਕੀਤਾ, ਸਰਪੰਚ ਕਰਨ ਸਿੰਘ ਨੇ ਦੀ ਸਾਰੀ ਟੀਮ ਨੇ। ਸੋ ਮੈਂ ਅੱਜ ਆਪਣੇ ਵੱਲੋਂ ਐਲਾਨ ਕਰਦਾ ਵੀ ਦਸ ਲੱਖ ਰੁਪਈਆ ਇਹਨਾਂ ਦੇ ਇਸ ਖੇਡ ਸਟੇਡੀਅਮ ਨੂੰ ਬਣਾਉਣ ਦੇ ਲਈ ਮੈਂ ਜਲਦੀ ਜਿਹੜਾ ਉਹ ਪ੍ਰੋਵਾਈਡ ਕਰਾਵਾਂਗਾ। ਸੋ ਖੇਡਾਂ 'ਚ ਬੱਚਿਆਂ ਨੂੰ ਸ਼ਾਮਲ ਕਰਨਾ ਸਾਡੀ ਸਭ ਦੀ ਡਿਊਟੀ ਹੈ ਔਰ ਮੈਂ ਬੱਚਿਆਂ ਨੂੰ ਵੀ ਅਪੀਲ ਕਰਾਂਗਾ ਵੀ ਖੇਡਾਂ ਦੇ ਰਾਹੀਂ ਬਹੁਤ ਸਾਰੇ ਬੱਚੇ ਅ, ਜਿਹੜੇ ਆ ਜੀਵਨ ਦੇ ਅੰਦਰ ਵੱਡੀਆਂ ਅ, ਅਹੁਦੇ ਪ੍ਰਾਪਤ ਕਰਦੇ ਆ। ਸੋ ਇਸ ਨਗਰ ਦੇ ਵਿੱਚ ਆਲਰੇਡੀ ਸਾਡੇ ਅ, ਸੂਬੇਦਾਰ ਸੁਰਿੰਦਰ ਸਿੰਘ, ਉਹਨਾਂ ਦੀ ਟੀਮ ਜਿਹੜੀ ਆ ਉਹ ਹਾਕੀ ਨੂੰ ਪ੍ਰਮੋਟ ਕਰਨ ਦੇ ਲਈ ਲਗਾਤਾਰ ਕੰਮ ਕਰਦੀ ਹੈ। ਜੋ ਇਹ ਬੜਾ ਪਿਆਰਾ ਪਿੰਡ ਆ। ਸੋ ਮੈਂ ਗ੍ਰਾਮ ਪੰਚਾਇਤ ਡੇਰਾ ਬਾਬਾ ਬਸੰਤਪੁਰੀ ਦੇ ਸਾਰੇ ਸਾਥੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਵੀ ਦੇ ਰਿਹਾ। ਜਲਦੀ ਇਹਨਾਂ ਨੂੰ ਪਲੇ ਗਰਾਊਂਡ ਬਣਾ ਕੇ ਦਵਾਂਗੇ। ਸੋ ਅ, ਸਾਰੀਆਂ ਆਈਆਂ ਹੋਈਆਂ ਟੀਮਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਅੱਜ ਸਾਡੇ ਗ੍ਰਾਮ ਪੰਚਾਇਤ ਡੇਰਾ ਬਾਬਾ ਬਸੰਤਪੁਰੀ ਦੇ ਵਿੱਚ ਜੋ ਟੂਰਨਾਮੈਂਟ ਮੈਚ ਕਰਾਇਆ ਜਾ ਰਿਹਾ, ਮਾਨਯੋਗ ਸਰਪੰਚ ਸਾਹਿਬ ਸਾਡੇ ਕਰਨਜੀਤ ਸੱਬੂ ਜੀ ਔਰ ਸਤਿਕਾਰਯੋਗ ਆਦਰਨੀय ਮੇਰੇ ਵੱਡੇ ਭਾਈ ਸਾਹਿਬ ਕਟਾਰੂ ਚੱਕ ਲਾਲਚੰਦ ਜੀ, ਕੈਬਨਿਟ ਮੰਤਰੀ ਸਾਹਿਬ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਜੋ ਵੀ ਇਹ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਪ੍ਰੋਗਰਾਮ ਹੋਇਆ, ਜਦੋਂ ਦਾ ਸਾਡਾ ਪਿੰਡ ਬਣਿਆ ਪਹਿਲੀ ਵਾਰ ਇਹ ਪ੍ਰੋਗਰਾਮ ਹੋਇਆ। ਔਰ ਮੈਂ ਆਪਣੇ ਪੂਰੇ ਹੀ ਪਿੰਡ ਵੱਲੋਂ ਬਹੁਤ ਹੀ ਬਹੁਤ ਜ਼ਿਆਦਾ ਜਿਹੜੀ ਵਧਾਈ ਆਪਣੇ ਵੱਡੇ ਭਾਈ ਸਾਹਿਬ ਲਾਲਚੰਦ ਜੀ ਨੂੰ ਦਿੰਦਾ, ਕਟਾਰੂ ਚੱਕ ਸਾਹਿਬ ਨੂੰ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਚੰਗੇ ਰਾਹ ਤੇ ਪਾਇਆ ਔਰ ਮਾੜੇ ਕੰਮਾਂ ਤੋਂ ਬਚਾਇਆ। ਮੈਂ ਆਪਣੇ ਪਿੰਡ ਦੇ ਵੀ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਸਾਡੇ ਕੈਬਨਿਟ ਮੰਤਰੀ ਸਾਹਿਬ ਨੇ ਸਾਨੂੰ ਖੇਡ ਗਰਾਊਂਡ ਬਣਾਉਣ ਲਈ ਅ, ਰਾਸ਼ੀ ਦੇਣ ਦਾ ਵਾਅਦਾ ਕੀਤਾ, ਜਦੋਂ ਵੀ ਸਾਨੂੰ ਇਹ ਰਾਸ਼ੀ ਮਿਲਦੀ ਹੈ, ਅਸੀਂ ਜਲਦੀ ਤੋਂ ਜਲਦੀ ਇਹ ਗਰਾਊਂਡ ਹੈ ਜਿਹੜੀ ਤਿਆਰ ਕਰਕੇ ਆਪਣੇ ਪਿੰਡ ਦੇ ਬੱਚਿਆਂ ਦੇ ਹਵਾਲੇ ਕਰਾਂਗੇ ਔਰ ਬਾਹਰ ਦੇ ਬੱਚੇ ਵੀ ਇੱਥੇ ਆਣ ਕੇ ਖੇਡਣ, ਉਹਨਾਂ ਦੀ ਵੀ ਗਰਾਊਂਡ ਹੈ। ਬਹੁਤ ਬਹੁਤ ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.